ਅੱਜ ਕੱਲ੍ਹ ਦੇ ਬੱਚੇ ਮਾਂ-ਬਾਪ ਨੂੰ ਕਈ ਵਾਰੀ ਇਹ ਕਹਿ ਦਿੰਦੇ ਆ, ਤੁਸੀਂ ਮੇਰੇ ਲਈ ਕੀ ਕੀਤਾ? ਬਸ ਇਸੇ ਵਿਸ਼ੇ ਦੇ ਉੱਤੇ ਹੀ ਹੈ ਇਹ ਕਵਿਤਾ ਅੱਜ ਦੀ ਕਿ ਤੁਸੀਂ ਮੇਰੇ ਲਈ ਕੀ ਕੀਤਾ। ਰਾਤ ਦੇ ਸਾਢੇ ਗਿਆਰਾਂ ਵੱਜ ਗਏ, ਬੇਟਾ ਘਰ ਨਹੀਂ ਆਇਆ। ਰਾਤ ਦੇ ਸਾਢੇ ਗਿਆਰਾਂ ਵੱਜ ਗਏ, ਬੇਟਾ ਘਰ ਨਹੀਂ ਆਇਆ। ਮਾਂ-ਬਾਪ ਉਡੀਕ ਪਏ ਕਰਦੇ, ਸਾਹ ਸੁੱਕਣ ਤੇ ਆਇਆ। ਐਨੇ ਨੂੰ ਦਰਵਾਜ਼ਾ ਖੁੱਲਿਆ, ਐਨੇ ਨੂੰ ਦਰਵਾਜ਼ਾ ਖੁੱਲਿਆ, ਬੇਟੇ ਨੇ ਦਸਤਕ ਪਾਈ। ਮੋਬਾਈਲ ਦੇ ਵਿੱਚ ਅੱਖਾਂ ਖੁੱਭੀਆਂ, ਅੱਖ ਨਾ ਕਿਸੇ ਨਾਲ ਮਿਲਾਈ। ਉਹਨੂੰ ਦੇਖ ਮਾਂ-ਬਾਪ ਦੀ ਜਾਨ 'ਚ ਜਾਨ ਆਈ, ਸਾਡਾ ਸਾਹ ਹੈ ਸੁੱਕਿਆ, ਕਿੱਥੇ ਸੀ ਤੂੰ ਇੰਨੀ ਦੇਰ, ਸਾਡਾ ਸਾਹ ਹੈ ਸੁੱਕਿਆ। ਪਿਓ ਨੇ ਆਪਣੇ ਬੇਟੇ ਤੋਂ ਗੁੱਸੇ ਦੇ ਵਿੱਚ ਪੁੱਛਿਆ, ਤੁਹਾਨੂੰ ਕੀ ਜੇ ਮੈਨੂੰ ਥੋੜੀ ਦੇਰ ਹੋ ਗਈ, ਇਹ ਜ਼ਿੰਦਗੀ ਮੇਰੀ ਹੈ, ਤੁਹਾਨੂੰ ਕੀ ਪੀੜ ਪਈ? ਪੀੜ ਤਾਂ ਸਾਨੂੰ ਬਹੁਤ ਹੈ ਬੇਟਾ, ਪੀੜ ਤਾਂ ਸਾਨੂੰ ਬਹੁਤ ਹੈ ਬੇਟਾ, ਤੈਨੂੰ ਜਨਮ ਜੋ ਦਿੱਤਾ, ਤੇਰੀ ਖਾਤਰ ਬੈਠੇ ਹਾਂ, ਤੈਨੂੰ ਸਾਡਾ ਫਿਕਰ ਨਹੀਂ ਦਿਸਦਾ। ਇਹ ਦੱਸ ਰੋਟੀ ਖਾ ਲਈਏ, ਇਹ ਦੱਸ ਰੋਟੀ ਖਾ ਲਈਏ ਜਾਂ ਤਾਜ਼ੀ ਮਾਂ ਬਣਾਏ, ਭੁੱਖ ਤਾਂ ਤੈਨੂੰ ਲੱਗਦੀ ਕੋਈ ਨਹੀਂ, ਗਲਤ ਚਾਲੇ ਤੂੰ ਪਾਏ। ਛੱਡੋ ਜੀ ਤੁਸੀਂ ਗੱਲਾਂ ਆਪਣੀਆਂ, ਬੇੜਾ ਗਰਕ ਤੁਸੀਂ ਕੀਤਾ, ਸਭ ਤੋਂ ਪਹਿਲਾਂ ਇਹ ਤਾਂ ਦੱਸੋ ਤੁਸੀਂ ਮੇਰੇ ਲਈ ਕੀ ਕੀਤਾ? ਮੈਂ ਤਾਂ ਬੁਲਟ ਮੰਗਿਆ ਹੈ ਸੀ, ਮੈਂ ਤਾਂ ਬੁਲਟ ਮੰਗਿਆ ਹੈ ਸੀ, ਕੀ ਤੁਸੀਂ ਮੈਨੂੰ ਲੈ ਦਿੱਤਾ? ਇਹ ਸੁਣ ਪਿਓ ਪੁੱਤਰ ਸਾਹਮਣੇ ਗੁੰਮਸੁੰਮ ਜਿਹਾ ਹੋ ਗਿਆ, ਮੇਰਾ ਪੁੱਤਰ ਮੈਨੂੰ ਇਹ ਕੀ ਕਹਿ ਗਿਆ? ਜਨਮ ਦਿਨ ਆਪਣਾ ਮੈਂ ਕਦੀ ਵੀ ਮਨਾਇਆ, ਜਨਮ ਦਿਨ ਆਪਣਾ ਮੈਂ ਕਦੀ ਵੀ ਨਹੀਂ ਮਨਾਇਆ, ਪਰ ਤੇਰੇ ਵੱਲ ਦੇਖ ਕੇ ਤੇਰਾ ਹਰ ਸਾਲ ਮਨਾਇਆ। ਪੈਸਾ ਕੋਲ ਹੋਵੇ ਨਾ ਹੋਵੇ, ਤੇਰਾ ਦਿਲ ਹਰ ਵਕਤ ਰਜਾਇਆ। ਦੇਸੀ ਸਕੂਲ ਹਾਂ ਮੈਂ ਪੜ੍ਹਿਆ, ਦੇਸੀ ਸਕੂਲ ਹਾਂ ਮੈਂ ਪੜ੍ਹਿਆ, ਤੈਨੂੰ ਅੰਗਰੇਜ਼ੀ ਸਕੂਲ ਪੜ੍ਹਾਉਂਦੇ ਹਾਂ, ਪੁਰਾਣੇ ਕੱਪੜਿਆਂ ਵਿੱਚ ਹਾਂ ਰਹਿਣਾ, ਤੈਨੂੰ ਬ੍ਰਾਂਡ ਵਾਲੇ ਕੱਪੜੇ ਪਵਾਉਂਦੇ ਹਾਂ। ਟੁੱਟੇ ਜੁੱਤੇ ਨੂੰ ਸੋਲ ਲਵਾ ਕੇ ਰੋਜ਼ ਮੈਂ ਪੈਰੀਂ ਪਾਉਂਦਾ ਹਾਂ, ਟੁੱਟੇ ਜੁੱਤੇ ਨੂੰ ਸੋਲ ਲਵਾ ਕੇ ਰੋਜ਼ ਮੈਂ ਪੈਰੀਂ ਪਾਉਂਦਾ ਹਾਂ, ਹਰ ਰੰਗ ਦੇ ਜੁੱਤੇ ਤੇਰੇ ਲਈ ਤੇਰੀ ਪਸੰਦ ਦੇ ਲਿਆਉਂਦਾ ਹਾਂ।
ਮੇਰੇ ਕੋਲ ਸਿਰਫ ਸਾਈਕਲ ਹੈਗਾ, ਮੇਰੇ ਕੋਲ ਸਿਰਫ ਸਾਈਕਲ ਹੈਗਾ, ਕੰਮ ਲਈ ਉਸ 'ਤੇ ਜਾਂਦਾ ਹਾਂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਮਿਹਨਤ ਮਜ਼ਦੂਰੀ ਕਰਦਾ ਹਾਂ। ਹਰ ਮਹੀਨੇ ਤੇਰੇ ਲਈ ਬੁਲਟ ਲਈ ਪੈਸੇ ਬਚਾਉਂਦਾ ਹਾਂ, ਹਰ ਮਹੀਨੇ ਤੇਰੇ ਲਈ ਬੁਲਟ ਲਈ ਪੈਸੇ ਬਚਾਉਂਦਾ ਹਾਂ। ਇਸੇ ਕਰਕੇ ਤੇਰੀ ਖੁਸ਼ੀ ਨੂੰ ਮੈਂ ਹਰ ਵੇਲੇ ਪੂਰੀ ਕਰਦਾ ਹਾਂ। ਫੇਰ ਵੀ ਤੂੰ ਸਵਾਲ ਹੈ ਕੀਤਾ, ਮੈਂ ਤੇਰੇ ਲਈ ਕੀ ਕੀਤਾ? ਸਮਝ ਪੈ ਗਈ। ਮਾਫੀ ਮੰਗਦਾ ਮੈਂ ਪਿਤਾ ਜੀ, ਮਾਫੀ ਮੰਗਦਾ ਮੈਂ ਪਿਤਾ ਜੀ, ਦਿਲ ਨਹੀਂ ਹੋਰ ਦੁਖਾਵਾਂਗਾ। ਮੇਰੀ ਜ਼ਿੰਦਗੀ ਤੁਹਾਡੀ ਵੀ ਹੈ, ਇਹ ਗੱਲ ਪੱਲੇ ਪਾਵਾਂਗਾ। ਹੁਣ ਨਹੀਂ ਇਹ ਸਵਾਲ ਮੈਂ ਕਰਦਾ, ਹੁਣ ਨਹੀਂ ਇਹ ਸਵਾਲ ਮੈਂ ਕਰਦਾ, ਵਕਤ ਤੇ ਘਰ ਮੈਂ ਆਵਾਂਗਾ। ਹੁਣ ਨਹੀਂ ਇਹ ਸਵਾਲ ਮੈਂ ਕਰਦਾ, ਵਕਤ ਤੇ ਘਰ ਮੈਂ ਆਵਾਂਗਾ।
For all types of criminal law, family law, immigration law, conveyancing, and employment matters, please contact Tarandeep Singh on zero four seven zero four one two six zero zero.